ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਛਿੰਦੂ ਨਾਲ ਪਹੁੰਚ ਚੁੱਕੇ ਜੀ, ਪਿੰਡ ਹੈਗਾ ਦੁਲਚੀਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਸ਼ੰਭੂ, ਇੱਕ ਕੈਮਰਾ ਘੁਮਾ ਦੇ। ਦੀਵਾਲੀ ਦਾ ਨਵਾਂ ਮਾਲ ਆ ਚੁੱਕਾ ਹੈ, ਪਰ ਬਿਲਕੁਲ ਛੋਟੇ ਜਿਹੇ ਮੁੱਲ ਕਰ ਰਹੇ ਬਾਈ, ਕਹਿੰਦਾ ਦੀਵਾਲੀ ਪਹਿਲੀ ਆਫਰ ਆ, ਠੀਕ ਹੈ ਨਾ ਜੀ? ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਜੀ ਨੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਨਿੰਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਅਸੀਂ ਬਸ ਠੀਕ ਠਾਕ ਜੀ, ਤੁਸੀਂ?
ਠੀਕ ਠਾਕ ਜੀ।
ਹਾਂ, ਵਧੀਆ ਜੀ, ਚੜ੍ਹਦੀ ਕਲਾ।
ਚਲੋ ਹੋਰ ਬਣਾਓ।
ਹੋਰ ਜੀ, ਸੰਦੀਪ ਡੇਅਰੀ ਚੈਨਲ ਆਪ ਵੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੱਲ੍ਹ ਦੀਵਾਲੀ ਦਾ ਕੰਮ ਹੈ, ਦੀਵਾਲੀ ਆ ਗਈ ਜੀ ਪਰਸੋਂ ਚੌਥ ਨੂੰ ਹੁਣ।
ਹਾਂ, ਦੀਵਾਲੀ, ਬਿਲਕੁਲ ਜੀ, ਬਿਲਕੁਲ। ਬਸ ਜੀ, ਬਸ ਬਸ।
ਤੇ ਮੈਂ ਤਾਂ ਮਾਲ ਤੇ ਲਿਆਂਦਾ ਸੀ ਸੰਦੀਪ ਜੀ, ਮੈਂ ਕਿਹਾ ਚੱਲ ਦੀਵਾਲੀ ਆਫਰ ਹੀ ਚੱਲਣ ਦੇ, ਜੇ ਘਰੇ ਵਿਕ ਜੂ ਫਿਰ ਜ਼ਰੂਰ ਮੰਡੀ ਆਪਾਂ ਮਤਲਬ ਜਾਣਾ।
ਬਿਲ ਬਿਲਕੁਲ ਬਿਲਕੁਲ ਬਾਈ, ਬਿਲਕੁਲ ਜੀ।
ਤੇ ਮਈਆਂ ਬਹੁਤ ਜ਼ਿਆਦਾ ਵੱਡੀਆਂ ਅੱਜ, ਝੋਟੀਆਂ ਅੱਠ ਨੌਂ ਹੈ, ਸਿਰਾ ਹੀ ਆ ਬਸ।
ਠੀਕ ਆ।
ਅਠਾਰਾਂ ਸਤਾਰਾਂ ਕਿਲੋ ਵਾਲੀਆਂ ਵੀ ਝੋਟੀਆਂ ਵਿੱਚ ਹੈਗੀਆਂ ਜੀ ਅੱਜ, ਬਿਲਕੁਲ ਤਿਆਰ।
ਚਲੋ,
ਸਾਰਾ ਮਾਲ ਅਜੇ ਆਇਆ ਵੀ ਪਰਸੋਂ ਹੀ ਆ ਜੀ।
ਚੰਗਾ ਚੰਗਾ ਝੋਟੀਆਂ ਲੈ ਕੇ ਆਵਾਂਗੇ।
ਹਾਂ, ਬਾਹਲੀਆਂ ਵੱਡੀਆਂ ਜੀ। ਮੈਂ ਜੇ ਨਹੀਂ, ਸਾਰਾ ਮਾਲ ਹਰਿਆਣਿਓਂ ਆਉਂਦਾ ਜੀ।
ਕਿਹੜਾ ਰਾਜਸਥਾਨ ਦਾ, ਹਰਿਆਣਾ ਜੀ? ਅੱਜ ਹਰਿਆਣਾ ਹੀ ਜਾਂਦਾ, ਠੀਕ ਠੀਕ ਆ।
ਹਾਂ, ਮਾਲ ਹਰਿਆਣੇ ਦਾ ਹੀ ਆ। ਪਹਿਲੋਂ ਰਾਜਸਥਾਨ ਜਾਈਦਾ, ਹੁਣ ਨਹੀਂ, ਘੱਟ ਜਾਈਦਾ ਜ਼ਿਆਦਾ। ਜਿੱਧਰ ਨੂੰ ਬੰਦੇ ਦਾ ਗੇੜ ਹੋ ਜਾਂਦਾ, ਉਹ ਨਹੀਂ ਹੋ ਜਾਂਦਾ ਜ਼ਿਆਦਾ।
ਚਲੋ ਚਲੋ
ਤੇ ਸਾਰਾ ਮਾਲ ਹਰਿਆਣੇ ਦਾ ਸੰਦੀਪ ਜੀ।
ਚਲੋ
ਤੇ ਮਈਆਂ ਥੱਲੇ ਕੋਸ ਥੱਲੇ ਤੇ ਦੁੱਧ ਹੁਣ ਵੀ ਚੌਦਾਂ ਪੰਦਰਾਂ ਪੰਦਰਾਂ ਕਿਲੋ ਅੱਜ ਤਿਆਰ ਹੈਗਾ।
ਠੀਕ ਆ।
ਹਾਂਜੀ, ਤੇ ਅੱਠ ਝੋਟੀਆਂ ਜੋ ਜਿਹੜੀਆਂ ਵਿੱਚ ਵਿਖਾ ਹੁਣ ਸਾਰੀਆਂ ਦੇਣੇ, ਜਿੱਦਾਂ ਕੋਈ ਰੇਂਜ ਚ ਆਊ ਕੋਈ ਲੈ ਜਾਊ, ਤੇ ਨਹੀਂ ਤੇ ਫੇਰ ਦੀਵਾਲੀ ਤੇ ਵਿਖਾਵਾਂਗੇ ਇਹਨਾਂ ਨੂੰ।
ਚਲੋ ਹੂੰ ਆ ਨਹੀਂ, ਬਿਲਕੁਲ ਬਿਲਕੁਲ। ਚਲੋ ਕਰੋ ਸ਼ੁਰੂ ਜੀ ਫਿਰ, ਆ ਜਾਓ।
ਹਾਂਜੀ ਹਾਂਜੀ। ਹਾਂ, ਆਹ ਦੂਜਾ ਸੂਆ ਵਾ, ਸੂਈ ਸਵਾਈ ਅਜੇ ਪੰਜ ਛੇ ਦਿਨ ਦੀ ਝੋਟੀ ਆ।
ਲੈ ਜੀ। ਸੂਈ ਆ ਬਾਈ ਜੀ? ਸਾਰੀਆਂ ਸੂਈਆਂ ਹਨਾ ਜੀ ਸਰ?
ਬੱਚਾ, ਸਾਰੀਆਂ ਮੱਝਾਂ ਸੂਈਆਂ ਜੀ, ਕੋਈ ਗੱਭਣ ਨਹੀਂ।
ਹਾਂਜੀ।
ਬਹੁਤ ਵੱਡੀ ਝੋਟੀ, ਨਿੰਮਾ ਖਲੋਤਾ ਨਹੀਂ ਦੀਦਾ ਦੂਜੇ ਬੰਨੇ, ਨਿੰਮਿਆ ਖਲੋ ਓਏ ਆ ਲੈ ਵੇਖ ਲਾ।
ਹੂੰ ਨਿੰਮੇ ਖੜ। ਹਾਂ, ਵਾਕਿਆ ਸਹੀ। ਹਾਂ, ਨਹੀਂ ਠੀਕ ਆ।
ਨਿੰਮੇ ਦਾ ਸਾਢੇ ਪੰਜ ਫੁੱਟ ਕੱਦ ਆ ਤੇ ਨਿੰਮਾ ਦੂਜੇ ਬੰਨੇ ਨਹੀਂ ਦੀਦਾ।
ਹਾਂ, ਵੇਲ ਵੇਲ ਹੀ ਬੜੀ ਮੈਂ।
ਆ ਦੀਦਾ ਵੱਡੀ, ਇਹ ਵੱਡੀ ਹੂ। ਹਾਂ, ਅੱਡੀਆਂ ਚੁੱਕ ਕੇ ਉੱਤੋਂ ਦੀ ਥਾਪੀ ਦਿੰਦਾ ਹੀ ਨਿੰਮਾ ਅੱਜ।
ਚਲ।
ਤੇ ਹੁਣ ਇਹਦੇ ਥੱਲੇ ਸੰਦੀਪ ਜੀ ਜਿਹੜਾ ਅੱਜ ਦੁੱਧ ਹੈ ਚੌਦਾਂ ਕਿਲੋ ਬਿਲਕੁਲ ਹਾਜ਼ਰ ਹੈ ਦੁੱਧ।
ਹਾਂਜੀ, ਚੌਦਾਂ ਕਿਲੋ ਭਾਜ।
ਤੇ ਮੈਂ ਥੱਲੇ ਸੋਲਾਂ ਕਿਲੋ ਹੈਗਾ ਸੀ, ਥੋੜਾ ਜਿਹਾ ਮੈਂ ਆਣ ਕੇ ਉਪਰਾ ਕੀਤਾ ਉੱਥੋਂ।
ਹੂੰ ਹਾਂਜੀ, ਇਹ ਵਾਹ,
ਤੇ ਹੁਣ ਮਤਲਬ ਆਪਾਂ ਮੈਂ ਕਿਹਾ ਚੱਲ ਮੇਲੇ ਵਾਲੀ ਝੋਟੀ ਫੇਰ ਮੈਂ ਵਿਖਾ ਦੇਣੇ ਵਿੱਚ।
ਠੀਕ ਆ। ਤੇ ਖੋਲੋ ਜੀ,
ਤੇ ਜੇ ਕਿਸੇ ਦੇ ਦੁੱਧ ਮੈਂ ਦਊ ਅਠਾਰਾਂ ਕਿਲੋ ਪੂਰਾ ਖਰਾ ਜੀ।
ਝੋਟੀ ਬਹੁਤ ਵੱਡੀ ਹੈ ਜੀ ਫਿਰ।
ਬਾਹਲੀ ਜੀ ਇੱਕ ਮੈਂ ਨਾ ਪਿਓਰ ਮੋਹਰਾ ਦੀ ਆ ਆਈ ਜੋ ਉਧਰ ਦੀਆਂ ਚੀਜ਼ਾਂ।
ਲੈ ਸ਼ੰਭੂ, ਦਿਖਾ ਕਰਾਂ ਦੀ।
ਆ ਇਹਨੂੰ ਲੈ ਜਾ ਪਰੇ ਵਹਿ।
ਵਾਹ ਜੀ ਵਾਹ,
ਇਹ ਤੇ ਪਾਉਣੀ ਸੀ ਉੱਥੇ ਦੀਵਾਲੀ, ਫੇਰ ਮੈਂ ਕਿਹਾ ਚੱਲ ਤੁਸੀਂ ਆਏ ਨਾਲ ਵਿਖਾ ਦਿੰਨੇ ਹੁਣ ਮੈਂ।
ਵਾਕਈ ਭਲਵਾਨ ਹੀ ਹੈ ਜੀ।
ਭਲਵਾਨ ਹੁਣ ਚੌਦਾਂ ਕਿਲੋ ਅੱਜ ਜਿਹੜਾ ਹਾਜ਼ਰ ਦੁੱਧ ਹੈ ਝੋਟੀ ਥੱਲੇ।
ਹੂੰ
ਕੋਈ ਚੋਈ ਚਵਾਈ ਝੋਟੀ ਹੈ, ਕੋਈ ਥਣਾ ਥੁਣਾ ਦੇ ਵਿੱਚ ਨਹੀਂ, ਬਿਲਕੁਲ ਹੀ ਅਜੇ ਕੋਈ ਟਾਈਮ ਨਹੀਂ।
ਠੀਕ ਆ।
ਪੂਰੀ ਵੱਡੀ ਤੇ ਲੰਬਾਈ ਲੰਬੂਈ ਝੋਟੀ ਦੀ ਪੂਰੀ ਹੈਡ ਵੇਖੋ, ਰੰਗ ਢੰਗ ਆਹ ਦੀਦਾ ਵੱਡੀਆਂ ਹੁਣ ਆਹ ਵੱਡੀਆਂ ਹੀ।
ਨਹੀਂ ਠੀਕ, ਵਾਹ, ਬਹੁਤ ਨਹੀਂ ਝੋਟੀ ਬਹੁਤ ਕੱਦ ਕਾਠ ਵਾਲੇ।
ਮੈਂ ਨਾ ਵੇਵੇਂ ਸੰਦੀਪ ਜੀ, ਆਹ ਮੇਲੇ ਵਾਲਾ ਮਾਲ ਹੀ ਬਿਲਕੁਲ ਚੋਈ ਚਵਾਈ ਝੋਟੀ ਦੀ ਵੀਡੀਓ ਬਣਾਉਣ ਡਏ, ਉਦਾਂ ਵਿਖਾਉਣ ਡਏ ਆ ਵੀ ਚੱਲ ਜੇ ਕਿਸੇ ਦੀ ਰੇਂਜ ਚ ਅਠਾਰਾਂ ਕਿਲੋ ਵਾਲੀ ਆ ਸੰਦੀਪ ਜੀ ਮੱਝ।
ਬ- ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ। ਵੇਖੋ ਝੋਟੀ ਦਾ ਮੂੰਹ ਮਾਂ ਵਿਖਾਓ ਓਏ, ਰੰਗ ਕਲਰ ਇਹ ਹੀ ਉਧਰ ਜੀਂਦ ਏਰੀਏ ਦੀਆਂ ਮੱਝਾਂ।
ਮੈਂ ਕਟਾ ਪਰ ਕਟਾ ਜੀ।
ਕੱਟਾ ਕੱਟਾ ਤਾਜੀ ਅਜੇ ਅੱਠ ਦਿਨ ਦੀ ਸੂਈ ਆ ਝੋਟੀ। ਹੁਣ ਚੌਦਾਂ ਕਿਲੋ ਅਜੇ ਉੱਥੇ ਸੋਲਾਂ ਹੀ ਦੁੱਧ।
ਠੀਕ ਹੈ।
ਥੋੜਾ ਮੈਂ ਨੇ ਆਣ ਕੇ ਖਾਦਾ ਖੁੱਦਾ ਘੱਟ ਹੈ ਇੱਥੇ। ਤੇ ਸੰਦੀਪ ਜੀ ਵੇਖੋ ਜੀ, ਮੁੱਲ ਤੇ ਇਹਦਾ ਮੈਂ ਦਾ ਮੈਂ ਪਾਉਣੀ ਮੰਡੀ 'ਚ, ਤੇ ਜੇ ਕਿਸੇ ਦੀ ਰੇਂਜ ਆਊ ਤੇ ਫੋਨ ਤੇ ਸੌਦਾ ਇਹਦਾ ਮੈਂ ਦਾ ਹੋਊਗਾ ਜੀ।
ਹੂੰ ਹੂੰ।
ਹੁਣ ਚੌਦਾਂ ਕਿਲੋ ਦੁੱਧ ਜੋ, ਤੇ ਮੁੱਲ ਹੁਣ ਆਪਾਂ ਇਹਦਾ ਰਹਿਣ ਦੀ ਹੈ, ਦੂਜੀਆਂ ਸਾਰੀਆਂ ਦਾ ਪਾ ਦਾਂਗੇ। ਹਾਂ, ਇਹ ਜਨਾਬ ਉੱਥੇ ਦੀਵਾਲੀ ਦੂਲੀ ਤੇ ਮੈਂ ਖੜਨੀ ਪਈ ਫਿਰ ਥੋੜਾ ਜਿਹਾ ਕੰਮ, ਕਈ ਗੱਲਾਂ ਨਾਲ ਮੈਂ ਵੇਖਦੀ ਉੱਥੇ ਕੋਈ ਉਧਾਰ ਧਾਰ ਕਈ ਰੋਕਣਾ।
ਚਲੋ ਠੀਕ ਆ, ਬਸ ਠੀਕ ਆ, ਵੇ ਵੇ ਬਿਲਕੁਲ ਬਿਲਕੁਲ ਜੀ।
ਤੇ ਚਲੋ ਮੈਂ ਹੁਣ ਤੁਹਾਨੂੰ ਆਹ ਚੋਈ ਚਵਾਈ ਮੈਂ ਚੱਲ ਵਿਖਾ ਦਿੰਨੇ ਆਪਾਂ।
ਤੇ ਆਹ ਜੀ ਫਿਰ।
ਆਹ ਦੂਜਾ ਸੂਆ ਝੋਟੀ ਹੈ ਜੀ, ਆਹ ਦੋ ਆਹ ਦੋ ਨੰਬਰ ਵਾਲੀ ਬਹੁਤ ਜ਼ਿਆਦੀ ਝੋਟੀ ਖਰੀ ਹੈ ਵੀ।
ਹਾਂਜੀ।
ਵੇਖੋ ਇਹਦੇ ਥੱਲੇ ਵੀ ਸੰਦੀਪ ਜੀ ਹੁਣ ਚੌਦਾਂ ਕਿਲੋ ਦੁੱਧ ਹਾਜ਼ਰ ਹੈਗਾ, ਸੋਲਾਂ ਕਿਲੋ ਵਾਲੀ ਝੋਟੀ ਹੈ, ਬਿਲਕੁਲ ਕੱਚੀ ਅੱਠ ਦਿਨ ਦੀ ਸੂਈ ਹੈ।
ਹੂੰ, ਠੀਕ ਆ, ਇਹ ਵੀ ਖੋਲੋ ਜੀ।
ਖੋਲ ਇਹਨੂੰ ਰਾਣੇ, ਚੋਣ ਚਾਣ ਇੱਕ ਨੰਬਰ ਲੱਗਾ ਸੰਦੀਪ ਜੀ ਇਹਨੂੰ, ਸਾਰਾ ਵੱਡਾ ਹੀ ਹੈ ਮਾਲ ਸਾਰਾ ਅੱਜ, ਬਾਹਰ ਹੀ ਲੈ ਜਾ।
ਲਓ ਜੀ, ਬਾਹਰ ਲੈ ਚਲੋ।
ਵੇ ਝੋਟੀ ਵਿਖਾ ਦਾ ਮੂੰਹ ਮਾਂ ਵਿਖਾ, ਵੇ ਸਿੰਗੀ ਵੇ, ਉਦਾਂ ਐਵੇਂ ਆਪਾਂ ਕੱਸੀ ਜਾਂਦੇ ਕੋਕੇ ਜੇ ਵਿੱਚੋਂ ਵੀ ਡਿੱਗ ਪੈਂਦੇ ਕਈਆਂ ਦੇ ਨਿਕਲ ਕੇ, ਆਖੀਆਂ ਡਿੱਗ।
ਲਓ ਜੀ, ਕਰੋ ਚੈੱਕ ਕਰਾ ਦੇ। ਨਹੀਂ ਨਹੀਂ, ਬਹੁਤ ਝੋਟੀ ਚੰਗੀ ਆ ਜੀ, ਪੂਰੀ ਪਲੀ ਪਲਾਸੀ ਝੋਟੀ ਹੈ ਬਾਈ ਜੀ।
ਵੇ ਝੋਟੀ ਹੁਣ ਸੰਦੀਪ ਜੀ ਚੌਦਾਂ ਕਿਲੋ ਦੁੱਧ ਅੱਜ ਹਾਜ਼ਰ, ਬਿਲਕੁਲ ਹੀ ਤਾਜ਼ੀ ਆ, ਛੇ ਦਿਨ ਦੀ ਝੋਟੀ ਸੂਈ ਆ ਜੀ।
ਹਾਂ,
ਮੂੰਹ ਖਾ ਵੀ ਆਹ ਕੱਸੇ ਜਾਂਦੇ ਆ ਇਹਦੇ ਕੋਕੇ ਜੇ, ਆਪਾਂ ਐਵੇਂ ਔਰ ਖੁੱਲਿਆਂ 'ਚ ਵੀ ਕੱਸੀ ਜਾਂਦੇ, ਭਾਵੇਂ ਵਿੱਚੋਂ ਦੀ ਨਿਕਲ ਕੇ ਇਹਨੂੰ ਅੰਦਰ ਨੂੰ ਲੈ ਜੀ।
ਪੂਰੇ ਕੱਸੇ ਗਏ ਹਨਾ।
ਵੇ ਝੋਟੀ ਹੁਣ ਸੰਦੀਪ ਜੀ ਚੌਦਾਂ ਕਿਲੋ ਦੁੱਧ ਅੱਜ ਹਾਜ਼ਰ ਹੈ, ਸੋਲਾਂ ਕਿਲੋ ਦੀ ਗਰੰਟੀ ਲਿਖਾ ਕੇ ਲੈ ਜੇ ਮੈਂ ਦੀ।
ਬਸ ਠੀਕ ਆ।
ਇਹ ਹੀ ਵੱਡੀਆਂ ਝੋਟੀਆਂ ਅਸਰ ਹਰਿਆਣੇ ਦੀਆਂ ਤੇ ਮੇਲੇ ਵਾਲੀਆਂ ਪਾਉਣੀਆਂ ਦੇ ਮੇਲੇ ਜੀ।
ਹੂੰ,
ਮੈਂ ਚੱਲ ਕੋਈ ਨਹੀਂ, ਮੇਲਾ ਜੇ ਘਰੇ ਬਣ ਜੂ, ਜਿਹੜਾ ਲੈ ਜੂ ਉੱਥੇ ਦੋ ਦੋ ਢਾਈ ਢਾਈ ਲੱਖ ਮੁੱਲ ਹੋਊ ਇਹੋ ਜਿਹੀ ਝੋਟੀ ਦਾ, ਇੰਨਾ ਹੀ ਹੋਣਾ ਇਹਨਾਂ ਦਾ ਮੁੱਲ, ਘੱਟ ਨਹੀਂ ਕਰਦਾ ਕੋਈ।
ਨਹੀਂ ਬਾ ਬਿਲਕੁਲ ਬਿਲਕੁਲ ਜੀ।
ਅਜੇ ਕੋਈ ਟਾਈਮ ਨਹੀਂ, ਬਿਲਕੁਲ ਟਾਈਮ ਤੇ ਵੀਡੀਓ ਬਣ ਰਹੀ ਜੋ। ਵੇ ਝੋਟੀ ਦਾ ਕੱਦ ਕੁੱਦ ਵੇ
ਹਾਂਜੀ, ਬੋਲੋ ਜੀ।
ਸੰਦੀਪ ਜੀ, ਮੁੱਲ ਕਾਹਨੂੰ ਹੁਣ ਝੋਟੀ ਦਾ ਤੇ ਭਾਵੇਂ ਦੋ ਢਾਈ ਲੱਖ ਦੀ ਹੈ, ਬਸ ਜਿਹੜੀ ਜੈਸ ਨੂੰ ਦੇਣੀ ਡੇਢ ਦੀ ਝੋਟੀ ਦੇ ਦਾਂਗੇ ਅੱਜ ਜੇ ਕੋਈ ਮੰਗੂਗਾ।
ਹਾਂ, ਡੇਢ ਦੀ।
ਤੇ ਮੇਲੇ ਦੇ ਵਿੱਚ ਇਹੋ ਜਿਹੀ ਝੋਟੀ ਦਾ ਲੋਕਾਂ ਢਾਈ ਢਾਈ ਲੱਖ ਮੰਗਣਾ ਜੀ, ਮੰਗਣਾ।
ਚਲੋ ਠੀਕ, ਮੰਗਣੇ ਬਾਈ ਜੀ ਬਿਲਕੁਲ।
ਅੱਜ ਚੌਦਾਂ ਕਿਲੋ ਇੱਥੋਂ ਕੰਡਾ ਉਹ ਲੱਗਾ, ਕੰਡੇ ਤੇ ਤੋਲ ਕੇ ਦੁੱਧ ਝੋਟੀ ਦਾ ਕੋਈ ਲੈ ਜੇ।
ਬਸ ਬਸ ਠੀਕ ਆ, ਠੀਕ ਆ।
ਵੇਖੋ ਸਨਾਪ ਨੂੰ ਆ ਵੀ ਸੰਦੀਪ ਜੀ ਬਿਲਕੁਲ ਤਾਜ਼ੀ ਝੋਟੀ ਸੂਈ ਜੋ, ਇਹਦੇ ਥੱਲੇ ਹੁਣ ਜਿਹੜਾ ਇਸ ਵੇਲੇ ਤਿਆਰ ਹੈ ਬਾਰਾਂ ਕਿਲੋ ਦੁੱਧ ਅੱਜ ਖਰਾ, ਬਾਰਾਂ ਕਿਲੋ ਤਾਜ਼ੀ ਝੋਟੀ ਸੂਈ ਹੈ, ਬਹੁਤ ਚੰਗਾ ਦੂਜਾ ਸੂਆ ਝੋਟੀ ਦਾ ਇਹਦਾ।
ਤੇ ਆਹ ਜੀ। ਹੂੰ, ਬਾਰਾਂ ਕਿਲੋ।
ਹੋਰ ਆਣੇ ਨੂੰ ਝੋਟੀ, ਝੋਟੀਆਂ ਅੱਜ ਚੜ੍ਹਦੀ ਤਾਂ ਚੜ੍ਹਦੀ ਆ, ਕੋਈ ਮੈਂ ਛੋਟੀ ਨਹੀਂ ਹੈਗੀ।
ਬਸ ਇਹ ਇਹ ਵੀ ਖੋਲੋ ਜੀ।
ਅੱਜ ਕੋਈ ਇਹ ਨਹੀਂ ਮੇਲੇ ਵਾਲਾ ਭਾਵੇਂ ਉੱਥੇ ਤੰਬੂ ਜਾ ਕੇ ਲਾ ਹੀ ਦੇਣਾ ਸੀ ਉਦਾਂ ਤੇ ਫੇਰ ਮੈਂ ਚੱਲ ਚੱਲਣ ਦੇ ਕੰਮ ਆ।
ਹੂੰ, ਨਹੀਂ ਲੋੜ ਹੀ, ਤੰਬੂ ਇੱਥੇ ਲੱਗਾ ਤੁਹਾਡਾ, ਲੋੜ ਹੀ ਨਹੀਂ, ਇੱਥੇ ਛੱਡਦੇ ਰੱਖਣੀ ਆ ਕਹਿੰਦੇ।
ਆਹੋ ਇੱਥੇ ਜੇ ਲੱਗ, ਆਹੋ ਆਪਾਂ ਮਤਲਬ ਐਵੇਂ ਉੱਥੇ ਜਾ ਕੇ ਵਿਆਹ ਝੋਟੀ ਆ ਹੀ ਅਸਲ ਚੀਜ਼ਾਂ ਜਿਨ੍ਹਾਂ ਨੂੰ ਆਂਦੇ ਅਸਲ।
ਹਾਂ, ਨਹੀਂ ਠੀਕ ਹੈ ਫਿਰ, ਦੱਸ ਦੇ ਦੀਆਂ ਝੋਟੀਆਂ ਬਾਜੀ ਫਿਰ।
ਹਾਂ ਵਿਆਹ ਪੂਛ ਪਾਛ ਵੇ ਮਈਆਂ ਦੀਆਂ ਪੂਛ ਪੂਣੀ ਵਰਗੀਆਂ, ਕਿਤੇ ਚੋਣ ਲੱਗਾ ਸੰਦੀਪ ਜੀ ਹੈਂ ਛੋਟੀ ਵੇ ਸੰਦੀਪ ਜੀ ਜਦੋਂ ਡੰਗ ਆ ਹੀ ਅਸਲ ਥਣ ਥੁਣ ਵਿਖਾ, ਕੋਈ ਟਾਈਮ ਤੇ ਵੀਡੀਓ ਅੱਜ ਅਜੇ ਮਈਆਂ ਨੂੰ ਟਾਈਮ ਨਹੀਂ ਹੋਇਆ, ਤੂੰ ਟਾਈਮ ਨਾਲ ਆ ਗਿਆ ਥੋੜਾ ਜਿਹਾ।
ਕਹਿੰਦੇ ਬੰਦੇ ਆ ਛੋਟੀ ਤੁਸੀਂ ਵੱਡੀ ਫੜ ਕੇ ਰੱਖਦੇ ਆ। ਹਾਂ, ਨਹੀਂ
ਵੇਖ ਝੋਟੀ ਦਾ ਕੱਚੀ ਸੂਈ ਸਿਰਫ ਤਿੰਨਾਂ ਤੇ ਚੌਂ ਦਿਨਾਂ ਦੀ ਹੈ ਜੀ, ਇਹਦੇ ਮਗਰ ਕੱਟਾ ਏ, ਕੱਟੇ ਹੀ ਹੈ ਜਿਆਦੇ ਦੋ ਤਿੰਨਾਂ ਮਈਆਂ ਮਗਰ ਕੱਟੀਆਂ ਇਹ।
ਇਹਨੇ ਬਾਅਦ ਕੱਟੀ ਹੈ ਜੀ। ਅੱਛਾ, ਕੱਟੇ ਹੀ ਆ, ਠੀਕ ਆ।
ਵੇਖ ਝੋਟੀ, ਵੇ ਥਣ ਥੁਣ ਵੇਖ, ਲੰਬਾਈ ਕੱਦ ਦੂਜਾ ਸੂਆ ਸੋਲਾਂ ਕਿਲੋ ਵਾਲੀ ਝੋਟੀ ਹੈ।
ਆ ਜਾਓ ਜੀ, ਆ ਜਾਓ, ਬਸ ਲਿਆਓ ਜੀ।
ਵੇਖ ਅੱਜ ਤੇ ਲੁੱਟ ਲੂ ਮੇਲਾ ਜਿਹੜਾ ਇਹੋ ਜਿਹੇ ਦੋ ਦੋ ਢਾਈ ਢਾਈ ਲੱਖ ਮੁੱਲ ਹੋਣੇ ਜੋ ਹੁਣ ਉੱਥੇ ਦੀਵਾਲੀ ਤੇ ਮੱਝਾਂ ਦੇ ਇਹਨਾਂ ਦੇ ਹੋਣੇ ਜੋ।
ਬਾਕੀ ਦੀਵਾਲੀ ਆਫਰ ਕੰਮ ਆਈ। ਹਾਂਜੀ,
ਸੰਦੀਪ ਜੀ ਮੁੱਲ ਨਹੀਂ ਕਰਨਾ ਅੱਜ, ਮੁੱਲ ਤੇ ਹੁਣ ਝੋਟੀ ਤੇ ਇੱਕ ਲੱਖ ਪੈਂਹਠ ਸੱਤਰ ਦੀ, ਬਸ ਇੱਕ ਪੰਤਾਲੀ ਦੀ ਜਿਹੜੀ ਦੇਣੀ ਹੈ ਬਸ।
ਚਲੋ ਠੀਕ ਆ, ਬਸ ਲਾ ਵੀ ਸ਼ੰਭੂ ਜੈਡ ਬਲੈਕ ਝੋਟੀ ਦੇ ਬਾਅਦ ਖਾ ਕਰਾ।
ਅੱਜ ਜਾਣਦੇ ਜਿਹੜਾ ਦੀਵਾਲੀ ਆਫਰ ਲੈ ਗਿਆ। ਆਹ ਵਿਖਾ, ਆਹ ਜੈਡ ਬਲੈਕ ਵੇਖ ਜੀ, ਵੇ ਪੂਛ
ਠੀਕ ਆ,
ਵੇ ਸਮੂਹ
ਠੀਕ ਹੈ ਜੀ ਫਿਰ।
ਵੇ ਲਾਲੀਆਂ ਤੇਰਾਂ ਕਿਲੋ ਦੁੱਧ ਆ ਸੰਦੀਪ ਜੀ ਝੋਟੀ ਥੱਲੇ।
ਹੂੰ, ਤੇਰਾਂ ਕਿਲੋ ਹੈ ਜੀ।
ਹਾਂ, ਤੇਰਾਂ ਕਿਲੋ ਇਹਦੇ ਥੱਲੇ। ਵਿਖਾ ਰਾਣੇ ਖੋਲ ਕੇ ਪੂਛ ਪਾਛ ਵੇ, ਪੂਰੀ ਜੈਡ ਬਲੈਕ ਐ ਕਰਦੇ ਭਾਵੇਂ ਇਹ ਨਹੀਂ ਵੀ ਦੋ ਵਰਗੀ ਹੋਊਗੀ, ਫੜ ਕੇ ਉਹ ਮਰੋੜੀ ਜਾਈਏ ਤੇ ਭਾਵੇਂ ਦੂਜੇ ਬੰਨੇ ਨੂੰ ਵਿੱਚੋਂ ਭਾਜੇ ਹੱਥ ਚੋਂ।
ਤੋਰੋ ਜੀ। ਜੈਡ ਬਲੈਕ। ਬਿਲਕੁਲ ਬਿਲਕੁਲ ਜੀ। ਨਹੀਂ ਠੀਕ ਹੈ ਫਿਰ।
ਵੇ ਝੋਟੀ ਆ ਹਰਿਆਣੇ ਦੀਆਂ ਚੀਜ਼ਾਂ ਅਸਲ। ਵੇ ਕੱਦ ਵੇ ਤੇ ਝੋਟੀ ਉੱਤੋਂ ਵੇ ਸਿੱਧੀ ਸੀ ਖਰਗੀ। ਤੇਰਾਂ ਕਿਲੋ ਦੁੱਧ, ਪੰਦਰਾਂ ਕਿਲੋ ਵਾਲੀ ਝੋਟੀ, ਚੋਣ ਚਾਣ ਇੱਕ ਨੰਬਰ ਲੱਗਾ ਜੀ।
ਪਤਾ ਲੱਗਦਾ ਫਿਰ ਬਾਈ ਮਈਆਂ ਦਾ, ਹਨਾ ਜੀ? ਮੈਂ ਪਤਾ ਲੱਗਦਾ ਫਿਰ ਮੱਝਾਂ ਦਾ।
ਮੈਂ ਨਾ ਇਹ ਨਹੀਂ ਸੰਦੀਪ ਜੀ, ਅਜੇ ਆਈਆਂ ਪਰਸੋਂ ਐ, ਅਜੇ ਤੇ ਕੱਚੀਆਂ ਸੂਈਆਂ, ਇਹਨਾਂ ਮੇਲਾ ਲਾਉਣਾ ਉੱਥੇ ਦੀਵਾਲੀ ਤੇ।
ਹਾਂ ਬਿਲਕੁਲ।
ਹਾਂ ਵੇਖੋ ਝੋਟੀ, ਭਾ ਵੇਖੀ ਅੱਜ ਛੋਟੇ ਛੋਟੇ।
ਹਾਂਜੀ ਬਿਲਕੁਲ ਜੈ ਜੀ।
ਮੈਂ ਨਾ ਜਾਇਜ਼ ਹੀ ਜਿਹੋ ਜੀ ਮੈਂ ਉਹੋ ਜਿਹਾ ਭਾ।
ਹਾਂਜੀ।
ਸੰਦੀਪ ਜੀ ਮੈਂ ਤੇ ਇਹ ਵੀ ਡੇਢ ਲੱਖ ਦੀ ਆ ਬਸ, ਜੈਸ ਨੋ ਜਿਹੜਾ ਇੱਕ ਚਾਲੀ ਉਹਦੇ ਜੋ ਤਿੰਨ ਹਜ਼ਾਰ ਛੋੜੇ ਇੱਕ ਸੈਂਤੀ ਬਸ ਲੈਣਾ ਹੈ, ਸੈਂਤੀ ਹਜ਼ਾਰ ਲਵਾਂਗੇ ਇਹਦਾ ਬਸ।
ਹੂੰ, ਚਲੋ ਇੱਕ ਲੱਖ ਸੈਂਤੀ ਲੈਣੇ। ਠੀਕ ਆ,
ਆਹ ਵੇਖੋ ਜੀ, ਆਹ ਦੂਜਾ ਸੂਆ ਝੋਟੀ ਜੋ ਬਿਲਕੁਲ ਕੱਚੀ ਸੂਈ ਹੈ ਜੀ, ਮੇਲੇ ਤੇ ਬਹੁਤ ਜ਼ਿਆਦੀ ਕੱਟੀ ਚੰਗੀ ਹੈ ਜੀ ਇਹ ਵੀ। ਅਜੇ ਨਾ ਪੂਰੀ ਤੋਂ ਦਸ ਕਿਲੋ ਦੁੱਧ ਹੈ ਇਹਦੇ ਥੱਲੇ ਸੰਦੀਪ ਜੀ ਜਿਹੜਾ ਅੱਜ।
ਠੀਕ ਆ,
ਹਾਂਜੀ ਹਾਂਜੀ ਦਸ ਕਿਲੋ ਖੋਹ ਰਣਿਆ, ਬਾਹਰ ਹੀ ਲੈ ਜਾ।
ਖੋਲੋ ਜੀ। ਇਹ ਵੀ ਜੈਡ ਬਲੈਕ ਬਾਈ ਹੈ, ਵਾਕਈ ਅਸਲੀ ਯਾਰ।
ਪੂਰੇ ਜੱਟ ਮਈਆਂ ਹੀ ਅਸਲ ਆ ਨਾ, ਹੂੰ ਅਸਲ ਚੀਜ਼ਾਂ ਅਸਲ। ਵਹਿ ਵਿਖਾ ਮੂੰਹ ਸਮੂਹ ਝੋਟੀ ਦਾ, ਵਹਿ ਹੈ ਘੋੜੀ ਵਰਗੀ ਝੋਟੀ, ਅਜੇ ਤਾਜੀ ਸੂਈ ਹੈ ਬਿਲਕੁਲ ਜੀ।
ਮਾਲ ਹੀ ਫਿਰ, ਮਾਲ ਹੀ ਫਿਰ ਜੈਡ ਬਲੈਕ ਕੱਢਿਆ ਬਾਈ ਜੀ।
ਉਹ ਤਾਂ ਮੈਂ ਕਿਹਾ ਚੱਲ ਹੁਣ ਚੱਲਣ ਦੇ ਵਿੱਚ ਇੱਕ ਹੀ ਵਿਖਾ ਦਿੰਨੇ ਸਾਰੀਆਂ, ਨਹੀਂ ਤੇ ਫਿਰ ਵਹਿ ਕੋਈ ਤੋਰਾ ਤਾਰਾ ਵਹਿ ਝੋਟੀ ਦਾ।
ਹੂੰ ਹੂੰ,
ਸਮੂਹ ਮਾਰ ਇੱਕ ਵਾਰੀ ਉਤਲੇ ਬੰਨੇ ਦੀ ਬਾਡੀ ਬੂਡੀ ਤੇ ਇੱਕ ਵਾਰੀ ਕੈਮਰਾ। ਵਹਿ ਸਿੰਘ ਸੰਗ ਵਿਖਾ, ਕਿਤੇ ਚੋਣ ਲੱਗਾ ਸੰਦੀਪ ਜੀ ਝੋਟੀ ਨੂੰ।
ਨਹੀਂ ਠੀਕ ਹੈ ਜੀ। ਐਂਡ ਐਂਡ
ਮੈਂ ਨਾ ਐਂਡ ਵਹਿ ਘੋੜੀ ਵਰਗੀ ਵੱਡੀ ਝੋਟੀ, ਦੂਜਾ ਸੂਆ, ਛੇ ਦੰਦ ਮੂੰਹ ਚੋਂ, ਦਸ ਗਿਆਰਾਂ ਕਿਲੋ ਦੁੱਧ ਅੱਜ ਹਾਜ਼ਰ ਆ ਬੋਲਾ। ਵਹਿ ਸਮੂਹ ਵਿਖਾ, ਆ ਬੱਚਾ ਜੋ ਇਹਦਾ ਹਾਂ ਜਿਹੜਾ ਲੰਮਾ ਪਿਆ ਠਾ ਓਏ ਠਾ ਦੇ ਵੇ ਕੱਟੀ ਵੇ।
ਠੀਕ ਆ। ਇਹਦੀ ਬਾਈ ਫਿਰ ਕੀਮਤ?
ਸੰਦੀਪ ਜੀ ਮੁੱਲ ਲੈਣ ਦੇਣ ਵਾਲੇ, ਇਹਦਾ ਕੋਈ ਡੇਢ ਨਹੀਂ ਕੋਈ ਸੱਠ ਨਹੀਂ, ਇਹਦਾ ਬਸ ਜਿਹੜਾ ਲੈਣਾ ਇੱਕ ਪੈਂਤੀ ਬਸ ਲਵਾਂਗੇ ਇਹਦਾ।
ਹਾਂਜੀ, ਇੱਕ ਲੱਖ ਪੈਂਤੀ ਲੈਣਾ ਹੀ ਆ।
ਪੈਂਤੀ ਹਜ਼ਾਰ ਵੱਡੀ ਝੋਟੀ ਪੂਰੀ ਪੂਰੀ ਇਹ ਨਹੀਂ ਕੱਦ ਵਾਲੀ, ਦੁੱਧ ਵੀ ਤੇਰਾਂ ਚੌਦਾਂ ਕਿਲੋ ਵਾਲੀ।
ਚਲੋ ਠੀਕ ਆ, ਬਸ ਠੀਕ ਆ।
ਹਾਂ ਵੇਖੋ ਝੋਟੀ ਆ ਆ ਗਈ ਜੀ ਹੁਣ ਛੇਵਾਂ ਨੰਬਰ, ਪਹਿਲਣ ਪਲੂਨ ਝੋਟੀ ਵੇ, ਪਹਿਲਾ ਸੂਆ ਪਲੂਨ, ਗਿਆਰਾਂ ਕਿਲੋ ਦੁੱਧ ਅੱਜ ਹਾਜ਼ਰ ਝੋਟੀ ਥੱਲੇ।
ਪਹਿਲਾ ਸੂਆ। ਅੱਛਾ,
ਹਾਂ ਬਿਲਕੁਲ ਤਿਆਰ, ਚੋਣ ਚਾਣ ਠੰਡੀ ਧੀਰੀ, ਅੱਠ ਨੌਂ ਦਿਨ ਦੀ ਸੂਈ, ਕੱਟੀ ਮਗਰ।
ਬਹੁਤ ਨਸਲ ਹੈ ਝੋਟੀ
ਹਾਂ ਪੂਰੀ ਜੈਡ ਬਲੈਕ ਇਹ ਵੀ।
ਜੈਡ ਬਲੈਕ। ਹਾਂਜੀ, ਨਸਲ ਇੱਕ ਹੀ ਹੈ।
ਅੱਜ ਇਹ ਨਹੀਂ ਸਿਰਾ, ਅੱਜ ਦੀਵਾਲੀ ਵਾਲਾ ਮੇਲਾ ਹੀ ਲਾਇਆ ਅੱਜ ਐਵੇਂ।
ਮਾਲ ਹੀ ਹੁਣ ਬਾਈ ਚੰਗੇ ਇਲਾਕੇ ਕੱਢ ਕੇ ਲੈ ਕੇ ਆਇਆ।
ਹਾਂ ਇਹ ਨਹੀਂ ਵੀ ਐਵੇਂ ਦੇਸੀ ਜੀਆਂ ਲਿਆ ਕੇ ਇੱਥੇ ਮੁੜ ਕੇ ਆਖੀ ਹਰਿਆਣੇ ਦੀਆਂ ਆਈਆਂ ਵਾਂ। ਝੋਟੀਆਂ ਖਰੀ ਵਹਿ ਬਾਡੀ ਬੁੱਢੀ ਵੇ ਪਲੂਨ ਝੋਟੀ ਅਜੇ ਚਾਰ ਦੰਦ ਮੂੰਹ ਚੋਂ।
ਨਹੀਂ ਠੀਕ ਆ,
ਵੇ ਕੱਟੀ ਭਾ ਵੇਖੀ, ਇਹੋ ਜੀ ਤੋਕੜ ਵੇਚ ਦੇਈਦੀ ਮੁੜ ਕੇ ਸਵਾ ਲੱਖ ਦੀ।
ਬਾਕੀ ਗੱਲ ਸਹੀ ਹੈ ਜੀ।
ਹੈਂ ਸਵਾ ਲੱਖ ਦੀ ਮੇਲਾ ਲੁੱਟ ਗਿਆ ਜਿਹੜਾ ਲੁੱਟ ਗਿਆ ਅੱਜ।
ਬਿਲਕੁਲ ਬਿਲਕੁਲ। ਆ ਬਸ ਬਸ।
ਵੇ ਸਿੰਘ ਸੰਗ ਵਿਖਾ ਸਮੂਹ, ਚਾਰੇ ਦੰਦ ਮੂੰਹ ਚੋਂ ਕੱਟੀ ਦੇ। ਮਾੜਾ ਜਿਹਾ ਲਾਈ ਆ ਤੂੰ ਵੀ ਨਾਲ
ਲਓ ਜੀ, ਸਤਾਰਾਂ ਤਰੀਕ ਨੂੰ ਵੀਡੀਓ ਆਣੇ ਆ ਪਹਿਲੇ ਟਾਈਮ ਹੀ
ਬਸ ਪਹਿਲੇ ਟਾਈਮ ਜੀ। ਵਹਿ ਵਹਿ ਝੋਟੀ ਦਾ ਸਰੀਰ ਵਹਿ, ਇਹ ਹੀ ਮੱਛਰੀਆਂ ਦਾਣਾ ਖਾ ਖਾ ਹਰਿਆਣੇ ਦਾ।
ਮਾਲ। ਏ ਆ ਵਾਗੇ
ਇਹ ਮਾਂ ਇਹ ਦਿਖਾਦਾ ਇਹਨਾਂ ਰਿਹਾ, ਇਹ ਰਿੰਨ ਰਿੰਨ ਪਾਇਆ ਹੀ ਉਹਨਾਂ ਨੇ, ਮਾਂ ਬਾਗੜੀਆਂ ਨੇ ਵੰਡ ਇਹਨਾਂ ਨੂੰ।
ਮੱਛਰ ਨਾ ਹੀ ਬਾਈ ਜੀ ਹੁਣ। ਬਿਲਕੁਲ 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 ਜੀ,
ਹੂੰ ਵੈ ਕੱਟੀ ਵੇ, ਆਹ ਕੱਟੀ ਜੋ ਇਹਦੀ, ਆ ਆਹ ਕੱਟੀ ਹੈ ਇਹਦੀ ਵੈ, ਕੱਟੀ ਵੀ ਵੇ, ਮਗਰ ਵੀ ਕੱਟੀ ਹੈ ਵੀ ਜੱਟ।
ਬਿਲਕੁਲ। ਆ ਕੱਟੀਏ ਜੀ, ਇਹਨੇ ਨਾਲ ਉੱਡਣ ਬਾਈ, ਭਾਅ ਛੋਟੇ ਰੱਖਣੇ ਬਸ।
ਮੈਂ ਨਾ ਅੱਜ ਮੇਲਾ ਉੱਡਦਿਆਂ ਵਾਲਾ ਦੀਵਾਲੀ ਆਫਰ ਹੀ ਅੱਜ ਚੱਲਣ ਡਿਆ ਕੰਮ।
ਹਾਂਜੀ ਬੋਲੋ।
ਸੰਦੀਪ ਜੀ, ਝੋਟੀ ਤੇ ਵੀ ਡੇਢ ਲੱਖ ਦੀ, ਬਸ ਸਵਾ ਦੀ ਅੱਜ ਜੈਸ ਨੂੰ ਜਿਹੜੀ ਦੇਣੀ ਆ ਬਸ।
ਹਾਂਜੀ ਲੈ ਵੇਖ ਲਓ, ਸਵਾ ਲੱਖ ਰੁਪਈਆ।
ਵੇ ਸਵਾ ਦਾ ਸਵਾ ਦਾ ਭਾਅ ਤੋਕੜ ਦਾ ਹੀ ਆ ਇਹਦਾ, ਤੋਕੜ ਦਾ ਹੀ ਆ।
ਬਿਲਕੁਲ ਨਹੀਂ ਠੀਕ ਆ।
ਉਹਦੀ ਝੋਟੀ ਦੀਵਾਲੀ ਤੇ ਵੀ ਡੇਢ ਡੇਢ ਦੋ ਦੋ ਲੱਖ ਦੀ ਵਿਕੂਗੀ।
ਹੁਣ ਵੇਖੋ ਕੁਛ ਵੀ ਭਾਅ ਹੈ ਨਹੀਂ ਬਸ ਇੱਧਰ।
ਹਾਂ, ਇਹ ਤਾਂ ਹੁਣ ਕੀ ਭਾਅ ਵਾ? ਆਹ ਪਾਲਣ ਦਾ, ਆਹ ਪਾਲਣ ਦਾ ਮੁੱਲ ਨਹੀਂ ਆ ਕੱਟੀ ਦਾ।
ਹਾਂ ਨਹੀਂ ਹੈ ਨਹੀਂ, ਰੱਬ ਦੇ ਨਾਂ ਹੀ ਆ ਬਸ ਹੁਣ ਉੱਪਰ ਖਾਣਾ ਜੀ।
ਇਹ ਵੀ ਗੱਲਾਂ ਹੁਣ ਭਾਵੇਂ ਕਰੀਏ, ਭੇਡਾਂ ਵਿਕਣ ਡਈਆਂ ਲੱਖ ਲੱਖ ਨੂੰ ਇੱਥੇ ਦੇਸੀ ਆਪਣੇ ਏਰੀਏ ਦੀਆਂ।
ਨਹੀਂ ਨਹੀਂ ਬਿਲਕੁਲ ਬਿਲਕੁਲ। ਲੈ
ਆਹ ਮੀਣੀ ਵੇਖ, ਇੱਕ ਤੋਹਫਾ ਵਿਖਾਉਣਾ ਮੈਂ ਨਾ ਵੇ।
ਵਾਹ ਜੀ ਵਾਹ, ਵੇਖਿਆ
ਆਈ ਤਿੰਨਾਂ ਦਿਨਾਂ ਦੀ ਪਲੂਨ ਝੋਟੀ ਸੂਈ ਤੇ ਗਿਆਰਾਂ ਕਿਲੋ ਦੁੱਧ ਆ, ਪਹਿਲਾ ਸੂਆ ਕੱਟੀ।
ਪਹਿਲੇ ਪਹਿਲਾ ਸੂਆ ਜੀ।
ਉਹ ਗਾੜੀ ਤੈਨੂੰ ਬੱਚਾ ਲਾ ਕੇ ਵੀ ਇਹਨੂੰ ਵਿਖਾਉਣਾ, ਚੋਣ ਵੇਖੀ।
ਵਾਹ ਲੈ ਖੋਲ ਮੜਾ ਨਹੀਂ ਮੈਂ ਖੋਲ ਮੜਾ ਦਿਖਾ।
ਖੋਲ ਨੀ ਮੈਂ ਓਏ ਵੇ, ਦੋਨੇ ਹੀ ਹਿਲਦੇ ਤੇ ਦੰਦਾਂ ਦੇ ਜੇ।
ਸਿੰਘ ਹਿਲਦੇ ਆ। ਅੱਛਾ ਵਾਹ, ਦੰਦਾ ਝੋਟੀ ਪਹਿਲਾ ਸੂਆ ਮੇਲੇ ਵੀ ਪਾ ਲੈ ਵੀ ਮੈਂ ਜਿੱਤ ਕੇ ਆਊ।
ਮੈਂ ਨਾ ਸੰਦੀਪ ਜੀ ਵੇ, ਮੈਂ ਨਾ ਮੇਲਾ ਦੀਵਾਲੀ ਦੀਵਾਲੀ ਕਰਦੀਆਂ ਖੁੱਲੇਗਾ ਵੇ, ਆ ਦੋਵੇਂ ਲਾ ਵੇ ਵੇ।
ਇਹ ਖੜ ਖੜ ਨਹੀਂ ਮੈਂ ਖੜ ਜਾ ਖੜ ਜਾ ਖੜ ਜਾ ਖੜ ਜਾ ਨਹੀਂ ਮੈਂ ਆਵੇ ਇਹ ਆ ਵੇਖ, ਬਹੁਤ ਨਸਲ ਆ ਬਾਈ ਜੀ ਹੈ।
ਮੈਂ ਨਾ ਵੇ ਚੱਪਾ ਚੱਪਾ ਹੀ ਲੱਗਾ ਐਵੇਂ ਆਹ ਜਿਹੜਾ ਹੀ ਚੱਪਾ ਸਿੰਘ ਆਹ ਹੀ ਮੀਨ ਅਸਲ।
ਹਾਂ ਹਾਂ ਬਿਲਕੁਲ। ਲੈ
ਅੱਜ ਮੇਲਾ ਜਿਹੜਾ ਲੋ ਆ ਪੂਛ ਵੇ, ਆ ਜਾਤ ਕੁਆਲਿਟੀ ਆਹ ਦਿੰਦੇ ਲੈ ਇਕੱਠੀ ਹੋਈ ਵੇ ਵੇ ਆਹ ਹੀ ਪੂਣੀ ਵਰਗੀ ਜਿੱਦਾਂ ਪੱਗ, ਹਾਂ ਜਿੱਦਾਂ ਪੱਗ ਬੰਨ ਲਾ ਮੀਣੀ ਉਹ ਅਸਲ ਜਿਹਨੂੰ ਮੀਣੀ ਆਂਦੇ ਆ।
ਆ ਆਹ ਕਿਉਂ ਠੀਕ ਹੈ ਕਿ ਨਹੀਂ? ਇਹ ਨਾ ਦੁਲਚੀ ਪਰ ਛਿੰਦੂ ਹੋਣੀ। ਹਾਂ ਅਸਲ ਅਸਲ
ਇਹ ਮੇਰਾ ਦਾ ਮੀਣ ਥੱਲੇ ਵੱਜ ਜਾਂਦਾ, ਉਹਨੂੰ ਮੀਣੀ ਆਖੀ ਜਾਂਦੇ ਸੀ ਸਾਰੇ। ਆਹ ਹੀ ਅਸਲ ਕੱਟੀ, ਪਿੰਡੇ ਦੀ ਉੱਤੋਂ ਲਿਸ਼ਕਵੇ ਤੇ ਖੁੱਡੇ ਵੇ ਕੱਟੀ ਦੇ,
ਬਿਲਕੁਲ ਸਹੀ ਗੱਲ। ਚਮਕ ਚਮਕ ਵੇ ਪਿੰਡੇ ਦੇ ਕਿੰਨੀ। ਹਾਂ ਆ ਵੇਖ ਕਰ ਆ ਆ ਦੋਵੇਂ ਦੋਵੇਂ ਸਿੰਘ ਹਿਲਦੇ ਆ।
ਦੋਏ ਸਿੰਘ ਦੇ ਚੱਪਾ। ਆਹ ਹੀ ਮੀਣ ਅਸਲ ਐਂਡ ਐਂਡ ਵੇਖ ਕੱਟੀ ਵੇਖ।
ਐਂਡ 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 ਪੀਸ ਆ।
ਅਜੇ ਕੋਈ ਟਾਈਮ ਇਹੋ ਹੀ ਜਦੋਂ ਬਾਜ਼ਾਰੇ ਕਿਤੇ ਲੱਗੀਆਂ ਹੁਣ ਮੰਡੀ ਮੁੰਡੀ 'ਚ ਤੇ ਕੱਟੀਆਂ ਕੀ ਜਾਂਦੀਆਂ।
ਬਸ ਠੀਕ ਹੈ ਫਿਰ। ਨਹੀਂ ਨਹੀਂ ਬਾਜੀ ਫਿਰ ਭਾ ਇਹਦਾ ਸਿਰਾ ਹੀ ਕਰਾਇਆ ਪਿਆ ਜੀ ਇਹਦਾ ਭਾ ਜੀ ਫਿਰ।
ਅੱਜ ਭਾ ਵੇਖੀ ਨਾਲੇ ਮੇਲਾ ਲੁੱਟਣ ਵਾਲਾ ਜੀ। ਮੈਂ ਨਾ ਕੋਈ ਗੱਲ ਹੀ ਨਹੀਂ। ਇਹਦਾ ਸੰਦੀਪ ਜੀ ਮੁੱਲ ਤੇ ਕੱਟੀ ਤੇ ਤੀਹ ਪੈਂਤੀ ਦੀ, ਬਸ ਇਹਦਾ ਜਿਹੜਾ ਲੈਣਾ ਦੇਣਾ ਨਾ ਇਹਦਾ ਵੀ ਸਵਾ ਲੈ ਲਾਂਗੇ।
ਹੂੰ ਲੈ ਰੇਟ ਵੇਖ ਲਓ ਬਾਈ, ਸਿਰਫ ਜਾਇਜ਼ ਹੀ ਕੰਮ ਆ।
ਆਸਾ ਜਾਇਜ਼ ਮੈਂ ਨਾ ਪੂਛ ਵੇਖ ਕੱਲਾ ਕੀ ਚੀਜ਼ ਹੈ, ਤੋਕੜ ਵਿਕ ਜਾਂਦੀ ਇਹੋ ਜੀ।
ਹੁਣ ਵੇਖ ਲਓ ਸਵਾ ਲੱਖ ਰੁਪਏ ਕੀ ਇਹੋ ਜਿਹੇ ਸਵਾ ਲੱਖ ਲੈਣੇ ਖੜੇ ਸਾਰਿਆਂ ਨੂੰ ਪਤਾ ਕਿ ਕਿਨੇ ਹੈ।
ਅੱਜ ਦੀਵਾਲੀ ਆਫਰ ਹੀ ਦੇਣੇ ਆ ਬਸ, ਦੀਵਾਲੀ ਆਫਰ।
ਨਹੀਂ ਠੀਕ ਹੈ ਬਾਈ ਜੀ ਫਿਰ ਲਾ ਲਓ ਲਾ ਲਓ ਲਾ ਲਓ।
ਮਾੜਾ ਬੱਚਾ ਲਾ ਦੇ ਮੈਨੂੰ, ਲਾ ਬੱਚਾ ਏਦਾਂ ਹੀ, ਫੇਰ ਏਦਾਂ ਹੀ ਬੱਚਾ ਲਾਉਣ ਦੀ ਲੋੜ ਹੀ ਨਹੀਂ।
ਆ ਲੋੜ ਨਹੀਂ ਬੱਚੇ ਲਾਉਂਦੇ, ਵੇਖ ਲਓ।
ਧਾਰ ਦੇ ਝੋਟੀ ਨੂੰ ਵੇ, ਚੋਣ ਵੇਖ।
ਹਾਂ ਕਿਉਂ ਵੇ ਆ ਆ ਸੀਲ ਬਣਾ
ਆਹ ਹੀ ਅਸਲ ਚੀਜ਼ਾਂ ਪਲੂਨ ਝੋਟੀਆਂ ਏਦਾਂ ਨਾਲੇ ਖੜ ਜਾਣਗੀਆਂ।
ਯਾ ਬਿਲ ਮਤਲਬ ਨਹੀਂ ਬੱਚੇ ਛੱਡੇ ਵੇਖ।
ਮੈਂ ਨਾ ਬੱਚਾ ਛੱਡਣ ਦੀ ਲੋੜ ਹੀ ਨਹੀਂ। ਐ ਕਰਨ ਵਰਗੀ ਚੋਣ ਐਡੀ ਐਡੀ ਮੋਟੀ ਪਲੂਣ ਝੋਟੀ ਨੂੰ ਵਿੱਚ ਆਈ ਵੇਖ ਕੱਟੀ ਵੇ।
ਨਹੀਂ ਠੀਕ ਹੈ। ਹੂੰ
ਐਵੇਂ ਹੁਣ ਆ ਮੇਲਾ ਕੋਈ ਲੁੱਟ।
ਉਹ ਉਹ ਮੂੰਹ ਟੱਡੀ ਜਾਂਦੇ ਵੇ।
ਮੈਂ ਨਾ ਦੰਦਾਂ 'ਚ ਵੀ ਚੌਗੀ।
ਹਾਂ ਆ ਆ
ਇੱਧਰ ਗਾੜੀ ਹੋਣੇ ਇੱਕ ਤੋਹਫਾ ਵਿਖਾਉਣਾ ਹੀ ਨਿਗਾਹ ਜਿਹਾ। ਅੱਜ ਦੀਵਾਲੀ ਚੱਲਣ ਡਿਆ ਹੀ, ਅੱਜ ਅੱਜ ਪਟਾਕੇ ਦੀਵਾਲੀ ਤੇ ਚੱਲਣਗੇ ਅੱਜ ਵੇ।
ਸਾਰੇ ਬਾਜੀ ਉਹ ਸਾਰੇ ਤੋਹਫੇ ਆ ਜੀ ਹੁਣ। ਨਾ ਠੀਕ ਆ।
ਸੰਦੀਪ ਜੀ ਤੇਰਾਂ ਕਿਲੋ ਦੁੱਧ ਮੈਂ ਨਾ ਪੱਕਾ ਉਹ ਕੰਡਾ ਲਾਇਆ, ਮੈਂ ਧਰ ਕੇ ਦਊਂ ਉੱਤੇ ਕੰਡੇ ਦੇ ਤੇ ਚੋਣ ਇਹਨੂੰ ਵੀ ਬੱਚਾ ਲਾ ਕੇ ਵਿਖਾਉਣਾ ਉਹ ਇੱਕ ਭਾ ਵੇਖੀ ਵੇਖ ਤੋਂ ਐ ਮੈਂ ਨਾ ਤੇਰਾਂ ਇਹਦੀਆਂ ਕੱਦਾਂ ਲੈਣਾ ਹੁਣ ਵੇਖਿਓ ਕਿਤੇ।
ਹੁਣ ਇਸ ਟਾਈਮ ਤੇਲ ਤੋਰੋ ਲੈ ਜੀ ਤੇਰਾਂ ਕਿਲੋ ਦੁੱਧ ਆ, ਝੋਟੀ ਨਸਲ ਐ ਨਸਲ ਖਾਊਗਾ ਦੀ ਤੇ ਲੇਵਾ ਖਾ ਸ਼ੰਭੂ ਥੱਲੇ ਰੱਖ ਕੈਮਰਾ ਕਰਾ।
ਮੈਂ ਨਾ ਲੇਵਾ ਤੇ ਤੈਨੂੰ ਬੱਚਾ ਲਾ ਕੇ ਮੈਂ ਇਹਨੂੰ ਵਿਖਾਉਣੇ ਇਹਨੂੰ ਵੇਖ ਕਰੀ ਜਗਾੜ ਹਾਂ।
ਵਾਹ ਨਹੀਂ ਬਾਜੀ ਇਹਦਾ ਆਤੀ ਕਰਾਏ ਵੀ ਯਾਰ।
ਤੇ ਮੈਂ ਨਾ ਕੁੜੇ ਅੱਜ ਕੀ ਇਹਨਾਂ ਦੇ
ਹਾਂ, ਹੱਥ ਹੱਥ ਕਰਾਈ ਵੀ, ਹੱਥ ਕਰਾਈ ਪਈ ਆ।
ਵੇ ਥਣ ਵੇ ਮੁੱਠੀ। ਹਾਂ, ਵੇ ਐਂਡ ਪੀਸ ਐਂਡ ਆ ਲਾਸਟ ਤੇ ਆ ਗਈ ਜੋ ਨਿੱਕੋ ਦੇ ਦੁੱਧ ਦਊਗੀ ਤੇਰਾਂ ਕਿਲੋ ਗਿਆ।
ਨਹੀਂ ਠੀਕ ਆ,
ਇਹਦੀ ਵੀ ਪੂਛ ਵੇਖ, ਆਹ ਦਿੰਦੀਆਂ ਕੁਆਲਟੀਆਂ ਦੁੱਧ ਅਸਲ।
ਨਹੀਂ ਠੀਕ, ਪਤਾ ਲੱਗਦਾ ਜੀ। ਫਿਰ ਮੈਨੂੰ ਤਾਂ ਤੁਸੀਂ ਹਰਿਆਣੇ ਵੜ ਜਾਂ, ਤੁਹਾਨੂੰ ਨਾ ਵੇਖ ਕੇ ਕਹਿੰਦੇ ਨੇ ਬਾਈ ਮਾਲ ਇਹਨੂੰ ਚੰਗਾ ਤੇ ਲੈ।
ਮੈਂ ਨਾ ਚੁਣ ਕੇ ਪੀਸ ਲਿਆ, ਮੈਂ ਨਾ ਚੁਣ ਕੇ ਪੀਸ ਲਿਆਈਦੇ ਆ ਜੀ।
ਹਾਂ, ਪਹਿਲੇ ਜੁੜੇ ਹੁੰਦੇ ਪੀਸ ਕਿ ਨਹੀਂ
ਵੇ ਪਹਿਲੇ ਦਲਾਲ ਚੁਣ ਲੈਂਦੇ ਆ ਜੀ ਉੱਥੇ ਮਾਲ ਵੇਖ।
ਦੇਣੇ ਹੀ ਦੇਣ, ਟਾਈਮ ਵੀ ਟਾਈਮ ਬੁਲਾਈ ਜਾਂਦਾ ਬਾਈ।
ਹਾਂ, ਮਾੜਾ ਕਰੋ ਥੱਲੇ ਇਕੱਠੀ ਕਰ ਦੇ, ਇੱਥੇ ਕਰ ਇਹਦੇ, ਇਹਨੂੰ ਮਾੜਾ ਬੱਚਾ ਲਾ ਦਈਏ, ਇਹਦਾ ਚਵਾਈ ਵੇਖੀ ਨਾਲੇ ਐ ਵਿਖਾ ਦੇ ਸਮੂਹ ਇੱਕ ਵਾਰੀ
ਆ ਛੱਡ ਛੱਡ ਦੇ। ਵਾਹ, ਸਭ ਨਾੜਾ ਨਾੜਾ ਵਿਖਾ ਥਾਣਾ ਦੇ ਵੇਖ ਤੇ ਇਧਰ ਇਧਰ ਵਿਖਾ ਕਰਾਂ ਦੇ।
ਨਾੜਾ ਵਿਖਾਓ ਆ ਫੜੋ।
ਲੈ ਹੁਣ ਇਹਦੇ ਉੱਪਰ ਕੀ ਹੋ ਜਾਣਾ? ਰੇਟ ਕੁਛ ਵੀ ਹੈ ਨਹੀਂ ਆ ਮੀਣੀ ਦਾ, ਕੁਛ ਵੀ ਰੇਟ ਹੈ ਨਹੀਂ।
ਮੈਂ ਨਾ ਮੈਂ ਨਾ ਕੀ ਰੇਟ ਏ ਓਏ ਆਹ ਦੇ ਫੱਗਣ ਚੇਤਰ ਤੱਕ ਤੋਕੜਾਂ ਵੇਚ ਲਈਦੀਆਂ ਇਹਨਾਂ ਦੀਆਂ ਚੋਲੋ, ਉਹਨੇ ਚਿਰ ਨੂੰ ਉਦੋਂ ਵਿਕਣਗੀਆਂ ਵੀਹ ਵੀਹ ਦੀਆਂ।
ਹਾਂ, ਨਹੀਂ ਨਹੀਂ ਨਹੀਂ
ਇਹ ਤੇ ਹੁਣ ਮੇਲਾ ਲੁੱਟ ਲੋ ਜਿਹੜਾ ਮੰਦੇ ਮੁੰਦੇ 'ਚ ਲੁੱਟਿਆ ਜਾਂਦਾ।
ਨਹੀਂ ਜੀ, ਬਿਲਕੁਲ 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 ਸਹੀ ਆ।
ਹੁਣ ਮੰਦਾ ਜੋ ਆਹ ਹੀ ਦੀਵਾਲੀ ਘਰੇ ਲਾਈ ਅੱਜ।
ਮਨ ਹਾਂ, ਇਹ ਹੈ ਦਿਵਾਲੀ ਬਿਲ ਨਾਲੇ ਮਾਲ ਨਾਲੇ
ਹਾਂ, ਇਹ ਹੀ ਦੀਵਾਲੀ ਅਸਲ। ਇਹ ਜਿਹੜੀਆਂ ਵੇਚ ਲੀਆਂ, ਜਿਹੜਾ ਲੁੱਟ ਕੇ ਲੈ ਗਿਆ, ਨਹੀਂ ਤੇ ਪਰਸੋਂ ਉੱਥੇ ਅੰਮ੍ਰਿਤਸਰ ਦੋ ਦੋ ਲੱਖ ਮੁੱਲ ਹੋਊ ਇਹਨਾਂ ਦਾ, ਉੱਥੇ ਵੇਚ ਜਾਣਗੀਆਂ, ਤੰਬੂ ਲਵਾ ਰੱਖਿਆ ਉੱਥੇ।
ਹਾਂ, ਇਹ ਪਹਿਲੇ ਲੈ ਲਿਆ ਜੇ, ਸਤਾਰਾਂ ਨੂੰ ਚੱਕ ਲਿਆ ਜੇ, ਤੇ ਜੇ ਕਰੇ ਜੇ ਮੰਡੀ ਲੈ ਗਏ ਫੇਰ ਇਹਨਾਂ ਦਾ
ਆਹੋ, ਇਹ ਤੇ ਇੱਕ ਵਿਖਾਉਣ ਖਾਤਰ ਇਹ ਸਾਰੀਆਂ ਮੰਡੀ ਦੇ ਅੰਦਰ ਵੀ ਹੈਗੀਆਂ ਤਿੰਨ ਚਾਰ ਝੋਟੀਆਂ ਜੀ ਅੰਦਰ, ਫੇਰ ਤੇ ਉੱਥੇ ਦੋ ਦੋ ਲੱਖ ਹੋਣਗੇ ਮੁੱਲ।
ਹਾਂ ਉੱਥੇ ਵੀ ਕੀ ਵਧਾ ਦੇਣਾ
ਉੱਥੇ ਉਧਰ ਬਾਜ਼ਾਰੇ ਛੱਡੀਆਂ ਜਦੋਂ ਆਇਆ ਪੱਟ ਚੁੱਕ ਚੁੱਕ ਕੇ ਤੋਲੀਆਂ ਕਰੀ ਇੱਕ ਵਾਰੀ ਪੂਰੀਆਂ, ਮਤਲਬ ਉੱਥੇ ਛੱਡ ਕੇ ਖੜਾਂਗੇ ਨਾ ਜਿੱਦਾਂ ਮਲੋਈ ਲਿਆਉਂਦੇ ਫਿਰ ਵਢਾ ਕੇ ਮੱਝਾਂ।
ਹਾਂ, ਆ ਫਿਰ ਤੁਸੀਂ ਵੀ ਮਿਲਾ ਲੱਗ ਜਾਓਗੇ।
ਹਾਂ ਕਰਾਂਗੇ ਕਿ ਫੇਰ ਹੁਣ ਇਹ ਤੇ ਘਰੇ ਚੱਲ ਆਖਿਆ ਮੇਲਾ ਪੂਰਾ ਲਾਇਆ।
ਨਹੀਂ ਠੀਕ ਹੈ ਫਿਰ।
ਵੇਖ ਕੱਟੀ ਚੋਣ ਚਾਣ ਵੇਖੀ ਸੰਦੀਪ ਜੀ।
ਵਾਹ,
ਹੁਣ ਜਿਹੜਾ ਕੰਡੇ ਦੇ ਉਦਾਂ ਡੱਬੇ ਦੇ ਤੇਰਾਂ ਦੇ ਮਰਵਾ ਦੂੰ ਤਾਂ ਬਾਰਾਂ ਕੰਡੇ ਦੇ ਰੱਖ ਕੇ ਲੈ ਜਿਓ।
ਨਹੀਂ ਮਈਆਂ ਫਿਰ ਬਾਈ ਜੀ ਚੰਗੀਆਂ ਵਾ।
ਕੰਡਾ ਵੀ ਰੱਖਿਆ ਤੇ ਦੋ ਟਾਈਮ ਚੋ ਕੇ ਤਸੱਲੀ ਕਰਕੇ ਮੱਝਾਂ ਖੜਿਆ ਕਰੋ ਤੇ ਸੰਭਾਲ ਹੀ ਕਰਦੇ ਜੋ ਫੁੱਲ ਮੁੜ ਕੇ ਨਾ ਆਮਾ ਉਮਾ ਵਾਦਾਂ ਦਿਆ ਕਰੋ।
ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ,
ਆ ਬੰਦਾ ਜਿਹੜਾ ਸਾਡੀ ਇਹ ਚਾਰ ਵਜੇ ਤੋਂ ਉੱਠ ਕੇ ਖਾ ਕੇ ਮਾਲ ਮੱਤਾ ਤੇ ਢਹਿ ਪੈਂਦਾ ਮੱਝਾਂ ਨੂੰ, ਇਹ ਇਹਨੇ ਛਕਿਆ ਹੁੰਦਾ ਮਾਲ ਮੱਤਾ ਫੇ ਤੇ ਸਾਂਭਦਾ ਇਹ ਹੀ ਜੋ ਸਾਡਾ ਦੋਵਾਂ ਦਾ ਟਾਈਮ ਨਹੀਂ ਜੋ ਹੈਗਾ।
ਹਾਂ ਵਾ ਠੀਕ ਆ। ਸ਼ੰਭੂ ਲਿਆ ਵਹਾ ਉਹ ਤੇ ਤਿਗਣਾ ਤਿਗਣਾ ਥਣ ਬਣ ਗਿਆ ਵੇ।
ਸਿੱਧੀ ਗੱਲ।
ਇਹ ਮੱਝਾਂ ਆਪਣੀਆਂ,
ਹਾਂ, ਮੱਝਾਂ ਇਹੋ ਹੀ ਇਹੋ ਹੀ ਇਹੋ ਸਾਰਾ ਚਵਾਵਾ ਸਾਡਾ।
ਮੱਝਾਂ ਦੀ ਜ਼ਿੰਮੇਵਾਰੀ ਨਿੰਮੇ ਦੀ ਆ ਸਾਰੀ,
ਹਾਂਜੀ,
ਵੇ ਵੇ ਪਛਮਾ ਵੇ ਇਹੋ ਹੀ ਮਾਲ ਸੰਦੀਪ ਜੀ ਕੱਢਦਾ।
ਮੱਝਾਂ ਦੀ ਜ਼ਿੰਮੇਵਾਰੀ ਨਿੰਮੇ ਦੀ ਆ।
ਬਿਲਕੁਲ ਬਿਲਕੁਲ। ਆ
ਵੇ ਚੋਣ ਵੇਖ ਕਰੀ
ਆਹਾ, ਨਹੀਂ ਠੀਕ ਆ,
ਕੋਈ ਧਾਰ ਨਾ ਮਾਰੇ ਮੈਂ ਦੀ, ਮੈਂ ਗਰੰਟੀ ਦੇ ਦੂੰਗਾ।
ਵਾਕਈ ਨਾਲ ਕੇ ਚੱਲਦਾ। ਨਹੀਂ ਠੀਕ ਹੈ ਬਾਈ ਜੀ, ਧਾਨ ਨਹੀਂ ਮੈਂ ਖੋਲ ਕੇ।
ਕਿਤੇ ਮੱਝਾਂ ਖੋਲ ਕੇ ਵਿਖਾਓ ਓਏ, ਖੋਲ ਕੇ। ਅਜੇ ਤੇ ਕਿਤੇ ਬੱਚੇ ਲਾਉਣੇ ਹੋਣ ਨਾ ਮੱਝਾਂ ਨੂੰ, ਪਰ ਟਾਈਮ ਨਹੀਂ, ਮੱਝਾਂ ਜ਼ਿਆਦਾ ਏ।
ਜਾਂ ਜਾ ਜੇ ਸਮਾਂ ਮੇਰਾ
ਆਹੋ ਬੱਚੇ ਵੇ ਥਣ ਕੱਢਿਆ ਇੱਕ ਵਾਰੀ ਵੇ ਆ ਦੇ ਲੈ ਹੈਂ and.
ਹਾਂਜੀ ਹਾਂਜੀ, ਲੈ ਬਹੁਤ ਨਸਲ ਝੋਟੀ ਦੇ and and piece Quality ਆ ਪੂਰੀ ਬਸ। ਨਹੀਂ ਠੀਕ ਹੈ ਬਾਈ ਜੀ, ਫਿਰ ਮੰਨ ਗਏ ਫਿਰ ਤੁਹਾਨੂੰ।
ਹਾਂ ਵੇ ਥਣ ਵੇ ਸੰਦੀਪ ਜੀ ਕੱਢਿਆ ਇੱਥੋਂ ਉੱਤੋਂ ਘੁਮਾ ਲਿਆਈ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਠੀਕ ਆਇਆ, ਲਿਆ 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 ਜੀ, ਲਿਆ ਨਹੀਂ ਮੈਂ ਲਿਆ।
ਵੇ ਮੱਝਾਂ ਵੇਖ ਇੱਕ ਵਾਰੀ ਲਿਆ ਨਹੀਂ ਮੈਂ ਲਿਆ। ਕੋਈ ਟਾਈਮ ਨਹੀਂ, ਬਿਲਕੁਲ ਟਾਈਮ ਤੇ ਵੀਡੀਓ ਬਣ ਰਹੀ, ਕੋਈ ਮਈਆਂ ਨੂੰ ਬਾਜ਼ਾਰ ਬਜੂਰ ਨਹੀਂ ਜੋ ਹੈਗਾ ਇੱਕ ਘੰਟੇ ਦਾ ਵੀ ਉੱਤੇ।
ਇਹਦਾ ਮੁੱਲ ਕਿੰਨਾ ਸੀ ਇਹਦਾ?
ਕਿਹੜੀ ਦਾ? ਇਹਦਾ ਬਸ ਅੱਜ ਜਿਹੜੀ ਦੇ ਦੇਣੀ ਆਫਰ ਹੀ ਦੀਵਾਲੀ ਦਾ ਇੱਕ ਵੀਹ ਦੀ, ਇੱਕ ਵੀਹ ਦੀ ਬਸ।
ਲੋ ਚੱਕੋ,
ਜਿਹੜਾ ਤਾਂ ਇਦਾਂ ਮੈਂ ਨਾ ਪੈਸੇ ਪਾ ਦੇ ਖਾਤੇ 'ਚ ਮੰਗਾ ਲੇ, ਕਿਤੇ ਦੁੱਧ ਦੇਣਾ ਨਾ ਹੋਵੇ।
ਲੋ ਇੱਕ ਲੱਖ ਸਿਰਫ ਵੀਹ ਹਜ਼ਾਰ ਦੀ।
ਵੀਹ ਹਜ਼ਾਰ ਦੀ ਜੀ। ਵੇਖ ਵੇ ਵੇ ਇੱਕ ਹੀ ਵੇ, ਇਹ ਐਂਡ ਤੇ ਜੋ ਇਹ ਐਂਡ ਪੀਸ ਹੀ ਆ
ਚਲੋ
ਇਹਦਾ ਥਣ ਚ
ਥਣ ਵੀ ਬੀਨ ਵਰਗਾ ਬਣ ਗਿਆ, ਹੁਣ ਬੀਨ ਵਰਗਾ।
ਵੀ ਨਾ ਕਿ ਇਹ ਨਾ ਕਿਤੇ ਵੱਡੀਆਂ ਮੋਟੀਆਂ ਆਖੇ ਮੈਂ ਨਾ ਵੇ ਚੀਜ਼ ਹੈ ਕੋਈ ਸੰਦੀਪ ਜੀ।
ਹਾਂ ਵਾਕਿਆ ਵੀ ਨਹੀਂ ਐ,
ਵੇ ਮਾਰੋ ਨਿੰਮਿਆ ਧਾਰਾਂ ਕਰੀ ਵੇ।
ਨਹੀਂ ਠੀਕ ਹੈ ਫਿਰ।
ਵੇ ਹੈ ਨਾ ਕਿਉਂ ਭੈਣ ਤੇ ਭਾਵੇਂ
ਕੁੜੇ ਅਸਰੇ ਭੈਣ ਫੜ।
ਹਾਂ, ਬਸ ਫਰਸ਼ ਨਾ ਪਾੜ ਦੇ
ਪੰਜਾਂ ਸਾਲਾਂ ਦਾ ਬੱਚਾ ਚੋਲੇ ਨੂੰ। ਹਾਂ, ਥੱਲੇ ਛੇ ਕਰ ਦੂਗੀ ਧਰਤੀ 'ਚ।
ਹੋਈ ਜਾਣਾ। ਤੇ ਲਓ ਜੀ, ਅੱਠ ਝੋਟੀਆਂ, ਅੱਠ ਝੋਟੀਆਂ ਸਿਰਾ ਕੁਆਲਿਟੀ ਤੇ ਭਾਅ ਵੇਖ ਲਓ ਬਿਲਕੁਲ ਛਿੰਦੂ ਜੀ ਦੇ।
ਵੇ ਅੱਠ ਸਿਰੇ ਤੋਂ ਸਿਰਾ। ਹਾਂ ਸਿਰਾ। ਮੈਂ ਨਾ ਉਹਦੀਆਂ ਢਾਈ ਤਿੰਨ ਤਿੰਨ ਲੱਖ ਦੀਵਾਲੀ ਤੇ ਮੁੱਲ ਹੋਣ ਗਿਆ ਵੱਡੀਆਂ ਮੱਝਾਂ।
ਆਹ ਝੋਟੀ ਦਾ ਮੁੱਲ ਨਹੀਂ ਕੀਤਾ,
ਇਹਦਾ ਮੁੱਲ ਤਾਂ ਨਹੀਂ ਕੀਤਾ, ਪਰਸੋਂ ਤਾਂ ਮੇਲੇ ਜਾਊਗੀ ਤੇ ਅਠਾਰਾਂ ਕਿਲੋ ਵਾਲੀ ਜੋ ਜੇ ਕੋਈ ਇੱਥੋਂ ਵੀ ਲੈ ਜੂ ਤੇ ਦੇ ਦੇਵਾਂਗੇ ਦੋ ਤੋਂ ਅੰਦਰ ਹੀ।
ਮੇਲੇ ਲੈ ਕੇ ਜਾਣੀ, ਪਰ ਬਹੁਤ ਵੱਡੀ ਝੋਟੀ ਆ। ਚਲੋ
ਇਹ ਵੀ ਆਖਿਓ ਨਾ ਬਾਹਰ ਆ ਕਿਤੇ।
ਅੰਦਰ ਅੰਦਰ।
ਲੈ ਸਾਰਾ ਮਾਲ ਹੀ ਅੰਦਰ ਹੈ, ਕਈ ਮਾਰਦੇ ਸੰਮੂ।
ਬਸ ਬਸ ਬਸ, ਕੋਈ ਗੱਲ ਨਹੀਂ। ਬਾਕੀ ਆਓ ਇੱਥੇ ਦੀਵਾਲੀ ਦਾ ਹੋਰ ਮਾਨਤਾਨ ਕਰਨਗੇ ਤੁਹਾਡਾ।
ਮਾਨਤਾਨ ਕਰਾਂਗੇ, ਮੋੜਦੇ ਨਹੀਂ ਵੀਰ ਜੀ। ਇੱਥੇ ਕੋਈ ਆਊਗਾ ਉਹਦਾ ਮਾਨਤਾਨ ਕਰਾਂਗੇ, ਕੰਡੇ ਤੇ ਰੱਖ ਕੇ ਦੁੱਧ ਤੋਲ ਕੇ ਖੜਿਓ।
ਬਿਲਕੁਲ ਬਿਲਕੁਲ। ਚਲੋ ਬੋਲੋ ਫਿਰ ਨੰਬਰ।
ਹਾਂ, ਸਾਰਿਆਂ ਤੋਂ ਨੰਬਰ ਆਪਣਾ ਇਕਿਆਸੀ ਚਾਰ ਤਰੇਹਠ ਸੱਤੀ ਸੱਤ ਸੌ ਪੱਚੀ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ, ਪਿੰਡ ਦੁਲਚੀਪੁਰ, ਜਿੱਥੋਂ ਦਾ ਦਾਰਾ ਪਹਿਲਵਾਨ ਸਾਡੇ ਪਿੰਡ ਦਾ ਸੀ ਜੀ।
ਹਾਂ, ਇਹ ਵੀ ਪਹਿਲਾਂ ਤਾਂ ਹੀ ਖੁੰਡਾ ਪਰ ਵੱਡਾ ਹੀ ਫੜਿਆ।
ਹਾਂ, ਆ ਡੰਡਾ ਆਪਾਂ ਉਹ ਛੋਟੀ ਜਿਹੀ ਐਵੇਂ ਨਿੱਕੀ ਜਿਹੀ ਰੱਖੀ ਦੀ, ਨਿੱਕੀ ਰੋਗ ਨਹੀਂ ਆਉਣੀ, ਵੱਡੀ ਰੱਖੀ ਦੀ ਆ।
ਨਹੀਂ, ਇਹ ਨਹੀਂ ਵੱਡੀ ਫੜੀ ਵੱਡੀ ਇਹ ਠੀਕ ਹੈ।
ਤੇ ਆਓ ਵੀਰ ਜੀ, ਆਣ ਕੇ ਆਪਣੀ ਤਸੱਲੀ ਤਸੱਲੀ ਕਰਕੇ ਮਾਲ ਜ਼ੋਰ ਲਾ ਕੇ ਤੇ ਪੂਰਾ ਲਈਦਾ ਸਿਰਾ ਹੀ।
ਚਲੋ ਹਾਂ, ਬਸ ਜੀ ਬਸ, ਬਿਲਕੁਲ।
ਤੇ ਐਵੇਂ ਹੁਣ ਚਲੋ ਗਾੜੀ ਤੇ ਅਗਲੇ ਦੇ ਭਾਗ ਭਾਗ ਤੇ ਆਪਣਾ ਤੇ ਜ਼ੋਰ ਲਾ ਲਈਦਾ ਵੀਰੇ।
ਸਤਿ ਸ਼੍ਰੀ ਅਕਾਲ।
ਇੱਥੇ ਮੱਝ ਨਹੀਂ ਲਈਦੀ, ਸਾਰਾ ਮਾਲ ਉਧਰੋਂ ਲਿਆਈਦਾ ਫਿਰ ਕੇ। ਹਰ ਵਕਤ ਦਸ ਬਾਰਾਂ ਮਹੀਆਂ ਚੌਵੀ ਘੰਟੇ ਅੰਦਰ ਵੀ ਮਹੀਆਂ ਬੱਝੀਆਂ ਜੀ।
ਬਿਲਕੁਲ ਬਿਲਕੁਲ ਬੱਲੇ
ਹੁਣ ਇਹ ਬਾਹਰਲੇ ਨੌਰੇ ਚ ਆ ਗਈਆਂ, ਅੰਦਰ ਵੀ ਹੈਗੀਆਂ ਜੀ।
ਨੋਰਾ ਹੀ ਬੜਾ ਸੋਹਣਾ ਬਣਾ ਲਿਆ ਹੁੰਦਾ।
ਮੈਂ ਨਾ ਨੌਰਾ ਫੇ ਹੁਣ ਇਹ ਬਣਾਇਆ ਹੀ ਮੱਝਾਂ ਦਾ ਕਰਕੇ ਆ ਗਏ।
ਹਾਂ ਮਜ਼ੇ ਬਸ ਬਸ।
ਹਾਂ, ਇੱਕ ਪੂਰੀ ਵਧੀਆ।
ਚਲੋ ਠੀਕ ਹੈ ਜੀ ਫਿਰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ।